ਉਹ ਕਹਿੰਦੇ 24-25 ਲੱਖ ਦੀ ਭਰਤੀ ਹੋਈ ਹੈ ਤੇ ਡੈਲੀਗੇਟ ਬਣਾਉਣ ਤੋਂ ਬਾਅਦ ਤੇ ਉਹਨਾਂ ਨੇ ਪ੍ਰਧਾਨ ਚੁਣ ਲਿਆ ਸੁਖਬੀਰ ਬਾਦਲ ਨੂੰ। ਜਿਵੇਂ ਟ੍ਰੈਡੀਸ਼ਨਲ ਤਰੀਕੇ ਨਾਲ ਪਹਿਲਾਂ ਚੱਲਦਾ ਆ ਰਿਹਾ, ਉਵੇਂ ਹੀ ਉਹਨੇ ਫੇਰ ਫਾਰਮੈਲਿਟੀ ਜਿਹੀ ਕਰ ਲਈ ਹੈ ਤੇ ਉਹ ਕਰਕੇ ਤੇ ਉਹਨਾਂ ਨੇ ਭੇਜਤਾ ਇਲੈਕਸ਼ਨ ਕਮਿਸ਼ਨ ਨੂੰ। ਤੇ ਹੁਣ ਜੋ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ ਭਰਤੀ ਕਰਨ ਲਈ, ਤੇ ਉਹਨਾਂ ਨੇ ਕਿਹਾ ਸੀ ਸਹੀ ਤਰੀਕੇ ਭਰਤੀ ਕਰੋ, ਜੋ ਮੌਜੂਦਾ ਲੀਡਰਸ਼ਿਪ ਹੈ ਇਹ ਸਿੱਖ ਕੌਮ ਦੀ ਅਗਵਾਈ ਕਰਨ ਦਾ ਨੈਤਿਕ ਹੱਕ ਗਵਾ ਚੁੱਕੀ ਹੈ। ਤੇ ਚਲੋ ਉਹਨਾਂ ਵਿੱਚੋਂ ਦੋ ਬੰਦੇ ਪਹਿਲਾਂ ਹੀ ਪਿੱਛੇ ਹਟ ਗਏ ਤੇ ਉਹਨਾਂ ਨੇ ਮਾਫੀ ਮੰਗ ਕੇ ਕਿਹਾ ਵੀ ਸਾਡੇ ਤੋਂ ਇਹ ਕੰਮ ਨਹੀਂ ਹੋਣਾ, ਤੇ ਪੰਜ ਰਹਿ ਗਏ। ਤੇ ਉਹ ਪੰਜਾਂ ਨੇ ਫਿਰ ਉਦੋਂ ਦੇ ਉਹ ਭਰਤੀ ਕਰਨ ਲੱਗੇ ਆ ਤੇ ਹੁਣ ਤੱਕ ਉਹ ਭਰਤੀ ਕਰਕੇ ਤੇ ਸਾਰਾ ਕੰਮ ਫਾਈਨਲ ਕਰਕੇ ਤੇ ਉਹਨਾਂ ਨੇ ਉੱਥੇ ਜਗ੍ਹਾ ਮੰਗੀ ਜਿੱਥੇ ਆਮ ਤੌਰ ਤੇ ਹੁੰਦੀ ਹੈ ਅਕਾਲੀ ਦਲ ਨੂੰ, ਜਿੱਥੇ ਦਰਬਾਰ ਸਾਹਿਬ ਦੇ ਬਾਹਰ ਜੋ ਤੇਜਾ ਸਿੰਘ ਸਮੁੰਦਰੀ ਹਾਲ ਹੈ, ਤੇ ਉੱਥੇ ਉਹ ਸਾਰਾ ਕੁਝ ਕਰਨ ਦੀ ਉਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ ਗਈ। ਤੇ ਉਹਨਾਂ ਨੂੰ ਹੁਣ ਚਲੋ ਫੌਜਾ ਸਿੰਘ ਹਾਲ ਹੈ ਇੱਕ, ਅਕਾਲੀ ਫੂਲਾ ਸਿੰਘ, ਸੌਰੀ, ਅਕਾਲੀ ਫੂਲਾ ਸਿੰਘ ਹਾਲ ਆ, ਉੱਥੇ ਮੀਟਿੰਗ ਹੋ ਰਹੀ ਹੈ। ਫਿਰ ਉਹ ਮੀਟਿੰਗ ਦਾ ਅੱਜ ਉਹਨਾਂ ਨੇ ਪ੍ਰਧਾਨ ਚੁਣਨਾ ਅਕਾਲੀ ਦਲ ਜੋ ਬਾਗੀ ਧੜਾ ਹੈ, ਤੇ ਕਹਿੰਦੇ ਕਿ ਉਹ ਫਾਈਨਲ ਹੀ ਆ ਆਲਮੋਸਟ ਕਿ ਜੋ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਹੈ, ਤੇ ਉਹਨਾਂ ਦੇ ਨਾਮ ਤੇ ਕਹਿੰਦੇ ਮੋਹਰ ਲੱਗ ਸਕਦੀ ਹੈ। ਤੇ ਜੇ ਇਲੈਕਸ਼ਨ ਹੋ ਗਿਆ ਤੇ ਉਹਨਾਂ ਨੇ ਉਹ ਸਾਰਾ ਪ੍ਰਬੰਧ ਕੀਤਾ ਹੋਇਆ ਵੀ ਜੇ ਦੋ ਬੰਦੇ ਹੋ ਗਏ ਫਿਰ ਇਲੈਕਸ਼ਨ ਹੋਊਗਾ, ਕਿਉਂਕਿ ਜੇ ਦੋ ਬੰਦੇ ਖੜ੍ਹੇ ਹੋ ਗਏ ਤੇ ਫਿਰ ਤਾਂ ਨੈਚੁਰਲ ਹੀ ਹੈ ਕਿ ਫਿਰ ਵੋਟਾਂ ਪੈਣਗੀਆਂ। ਤੇ 500 ਡੈਲੀਗੇਟ ਜੋ ਚੁਣਿਆ ਗਿਆ ਤੇ ਉਹ 500 ਡੈਲੀਗੇਟ ਪ੍ਰਧਾਨ ਫਿਰ ਚੁਣਨਗੇ, ਜੋ ਵੋਟਿੰਗ ਹੋਊਗੀ, ਵੋਟਿੰਗ ਚੋਂ ਜਿਹਨੂੰ ਜ਼ਿਆਦਾ ਪੈ ਗਈਆਂ ਉਹ ਫਿਰ ਪ੍ਰਧਾਨ ਚੁਣਿਆ ਜਾਊ। ਤੇ ਵੈਸੇ ਉਮੀਦ ਜ਼ਿਆਦਾਤਰ ਇਹੀ ਹੈ ਕਿ ਸਰਬਸੰਮਤੀ ਨਾਲ ਹੋ ਜੂ। ਤੇ ਅੱਜ ਉਹ ਹੋਣ ਤੋਂ ਬਾਅਦ ਹੁਣ ਕੌਮ ਦੇਖੋ ਕਿਹਨੂੰ ਪ੍ਰਮਾਣਿਤ ਕਰਦੀ, ਕਿਉਂਕਿ ਇਹ ਜਿਹੜਾ ਦੂਜਾ ਗਰੁੱਪ ਆ ਬਾਦਲ ਗਰੁੱਪ ਦਾ, ਉਹਨਾਂ ਨੂੰ ਤਾਂ ਕੌਮ ਨੇ ਫੇਰ ਨਕਾਰਤਾ। ਜੋ ਲੁਧਿਆਣੇ ਇਲੈਕਸ਼ਨ ਹੋਇਆ ਤੇ ਉੱਥੇ 8000 ਵੋਟ ਪਈ ਉਹਨਾਂ ਨੂੰ, ਤੇ ਹਾਲਾਂਕਿ ਉੱਥੇ ਬਾਗੀ ਧੜੇ ਨੇ ਕੋਈ ਵਿਰੋਧ ਵੀ ਨਹੀਂ ਕੀਤਾ ਜਾਂ ਹੋਰ ਵੀ ਕੋਈ ਪੰਥਕ ਉਮੀਦਵਾਰ ਤਗੜਾ ਉੱਥੇ ਨਹੀਂ ਸੀ, ਤੇ ਤਾਂ ਵੀ ਨਹੀਂ ਉਹਨਾਂ ਨੂੰ ਕੋਈ ਉੱਥੇ ਵੋਟ ਪਈ। ਤੇ ਹੁਣ ਇਹ ਹੋਣ ਤੋਂ ਬਾਅਦ ਹੋ ਸਕਦਾ ਫਿਰ ਇਹ ਧੜਾ ਇਲੈਕਸ਼ਨ ਲੜੇ ਤਰਨਤਾਰਨ ਜੋ ਜਿਮਨੀ ਚੋਣ ਹੋ ਰਹੀ ਹੈ, ਤੇ ਫਿਰ ਇੱਥੇ ਪਤਾ ਲੱਗੂਗਾ ਵੀ ਪੰਥ ਹੁਣ ਕਿਹਨੂੰ ਚੁਣਦਾ ਹੈ, ਇਹ ਅਕਾਲੀ ਦਲ ਨੂੰ ਮੰਨਦਾ ਜਾਂ ਉਹਨੂੰ ਮੰਨਦਾ। ਹੁਣ ਚੋਣ ਕਮਿਸ਼ਨ ਤੇ ਇਹ ਜੋ ਆਪਣਾ ਚੋਣ ਨਿਸ਼ਾਨ ਆ ਜਾਂ ਉਹ ਦਫ਼ਤਰ ਆ ਜੋ ਅਕਾਲੀ ਦਲ ਦਾ ਚੰਡੀਗੜ੍ਹ ਵਾਲਾ, ਉਹ।